ਸਾਹਿਬ ਦੀ ਖਾਤਰ ਸਾਨੂੰ ਆਪਾ ਕੁਰਬਾਨ ਕਰਨਾ ਪੈ ਸਕਦਾ ਹੈ। ਇਧਰੋਂ ਪੈਂਤੀ ਹਜ਼ਾਰ ਫੌਜ ਚੜ੍ਹੀ ਆ ਰਹੀ ਹੈ ਜਹਾਨ ਖਾਨ ਪਾਪੀ ਦੀ ਕਮਾਨ ਦੇ ਹੇਠ, ਇੱਕ ਪਾਸੇ ਕੇਵਲ ਤੀਹ ਸਿੰਘ ਹੈ। ਤੇ ਸਿੰਘਾਂ ਨੇ ਅੱਗੋਂ ਕਿਹੜਾ ਉੱਤਰ ਦਿੱਤਾ? ਉਹਨਾਂ ਨੇ ਆਖਿਆ, ਬਾਬਾ ਜੀ, ਅਸੀਂ ਉਹ ਮਰਦ ਹਾਂ, ਉਸ ਗੁਰੂ ਨਾਨਕ ਦੇ ਸਿੱਖ ਹੈ, ਜਿਨ੍ਹਾਂ ਨੇ ਲੰਮਾ ਸਮਾਂ ਸਾਨੂੰ ਸਿੱਖੀ ਦੀ ਕੁਖਾਲੀ ਵਿੱਚ ਪਾ ਕੇ ਤਿਆਰ ਕੀਤਾ ਹੈ। ਅਸੀਂ ਕਦੇ ਵੀ ਇਸ ਜ਼ਾਲਮ ਦੀ ਈਨ ਪ੍ਰਵਾਨ ਕਰਨ ਵਾਲੇ ਨਹੀਂ। ਬਾਬਾ ਜੀ ਦਾ ਪਿਛੋਕੜ ਕੀ ਹੈ? ਪਿਆਰੇ ਖਾਲਸਾ ਜੀ, ਬਾਬਾ ਗੁਰਬਖਸ਼ ਸਿੰਘ ਜੀ ਦਾ ਪਿੰਡ ਹੈ ਲੀਲ, ਜਿਹੜਾ ਤਹਿਸੀਲ ਕਸੂਰ ਤੇ ਜ਼ਿਲ੍ਹਾ ਲਾਹੌਰ ਵਿੱਚ ਪੈਂਦਾ ਹੈ। ਇਹਨਾਂ ਦੇ ਮਾਤਾ ਪਿਤਾ ਇੱਕ ਵਾਰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੇਵਾ ਸੰਭਾਲ ਕਰਨ ਵਾਸਤੇ ਗਏ। ਇਹਨਾਂ ਦੀ ਸੇਵਾ ਨੂੰ ਵੇਖ ਕੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤਾ ਕਿ ਤੁਹਾਡੇ ਘਰ ਵਿੱਚ ਇੱਕ ਸੰਤ ਸਿਪਾਹੀ ਪੈਦਾ ਹੋਵੇਗਾ। ਸਮਾਂ ਆਪਣੀ ਚਾਲੇ ਚੱਲਿਆ, ਆਪਣੇ ਗ੍ਰਹਿ ਵਿੱਚ ਆਏ, ਸਮਾਂ ਅੱਗੇ ਤੁਰਿਆ। ਇਤਿਹਾਸ ਕਹਿੰਦਾ ਹੈ, ਮਾਤਾ ਲక్ష్ਮੀ ਜੀ ਦੀ ਕੁੱਖੋਂ ਪਿਤਾ ਸਰਦਾਰ ਦਸਵੰਦਾ ਸਿੰਘ ਜੀ ਦੇ ਗ੍ਰਹਿ ਵਿਖੇ ਇੱਕ ਬੇਟੇ ਨੇ ਜਨਮ ਲਿਆ, ਪੁੱਤਰ ਨੇ ਜਨਮ ਲਿਆ, ਜਿਹਦਾ ਨਾਮ ਰੱਖਿਆ ਗੁਰਬਖਸ਼ ਸਿੰਘ। ਇਹ ਉਹ ਗੁਰਬਖਸ਼ ਸਿੰਘ ਹੈ ਜਿਹਨੂੰ ਕਦੇ ਦਮਦਮੀ ਟਕਸਾਲ ਦੀ ਅਗਵਾਈ ਕਰਨ ਦਾ ਵੀ ਸਮਾਂ ਪ੍ਰਾਪਤ ਹੋਇਆ, ਜਿਹਨੂੰ ਕਦੇ ਸ਼੍ਰੀ ਮਿਸ਼ਨ ਸ਼ਹੀਦਾਂ ਤਰਨਾ ਦਲ ਦੀ ਜਥੇਦਾਰੀ ਕਰਨ ਦਾ ਵੀ ਸਮਾਂ ਪ੍ਰਾਪਤ ਹੋਇਆ। ਅੱਜ ਬਾਬਾ ਗੁਰਬਖਸ਼ ਸਿੰਘ ਜੀ ਸ਼੍ਰੀ ਦਰਬਾਰ ਸਾਹਿਬ ਦੀ ਖਾਤਰ ਆਪਣਾ ਆਪ ਲਾਉਣ ਵਾਸਤੇ ਆਪਣੇ ਸਾਥੀ ਸਿੰਘਾਂ ਨੂੰ ਤਿਆਰ ਕਰ ਰਹੇ ਹੈ। ਤੇ ਸਿੰਘ ਕੈਸੇ ਨੇ? ਸਿੰਘ ਕਹਿੰਦੇ ਸਨ, ਬਾਬਾ, ਆ ਜਿਹੜੀਆਂ ਤੇਗਾਂ ਅਸੀਂ ਪਹਿਨੀਆਂ ਨੇ ਨਾ, ਇਹ ਐਵੇਂ ਨਹੀਂ ਪੈਂਦੀਆਂ, ਇਹ ਦੁਸ਼ਮਣ ਦੇ ਪੈਰਾਂ ਵਿੱਚ ਰੱਖਣ ਵਾਸਤੇ ਨਹੀਂ ਪਾਈਆਂ, ਇਹ ਪਾਈਆਂ ਮੈਦਾਨੇ ਜੰਗ ਵਿੱਚ ਪਰਖਣ ਵਾਸਤੇ। ਆਉਣ ਦਿਓ ਅਬਦਾਲੀ ਨੂੰ, ਜਦੋਂ ਚੜ੍ਹ ਕੇ ਆਵੇਗਾ ਇਹਦੀਆਂ ਫੌਜਾਂ ਨੂੰ ਮਜ਼ਾ ਚਖਾਇਆ ਜਾਵੇਗਾ। ਬਾਬਾ ਗੁਰਬਖਸ਼ ਸਿੰਘ ਜੀ ਆਪਣੇ ਸਿੰਘਾਂ ਨੂੰ ਜਿਵੇਂ ਅਪੀਲ ਕਰਦਾ ਹੈ ਤੇ ਅੱਗੋਂ ਖਾਲਸਾ ਕਿਹੜਾ ਉੱਤਰ ਦਿੰਦਾ ਹੈ, ਉਹਨਾਂ ਲਾਈਨਾਂ ਨੂੰ ਕਵੀਸ਼ਰ ਗਿਆਨੀ ਸਤਨਾਮ ਸਿੰਘ ਜੀ ਅਰਸ਼ੀ, ਆਪ ਜੀ ਦੇ ਪਿਆਰੇ ਖਾਲਸਾ ਜੀ ਨਗਰ ਦੇ ਜੰਮਪਲ, ਉਹਨਾਂ ਦੀ ਲਿਖਤ ਤੋਂ ਲਿਖਿਆ ਹੋਇਆ ਪ੍ਰਸੰਗ ਮੇਰੇ ਸਾਥੀ ਤੁਹਾਡੇ ਨਾਲ ਸਾਂਝ ਆਇਓ ਪਾਉਂਦੇ ਨੇ ਜੀ।
ਜਦ ਅਬਦਾਲੀ ਹਰਮੰਦਰ ਤੇ ਆ ਹਮਲਾ ਕਰਵਾਇਆ, ਤੋਪਾਂ ਅੱਗ ਬਰਸਾਣ ਲੱਗੀਆਂ, ਸਮਾਂ ਭਿਆਨਕ ਆਇਆ।
ਉਹ ਗਿਣਤੀ ਬੇਸ਼ੱਕ ਤੂੰ ਤਲਵਾਰਾਂ, ਹੋਸ਼ ਬਣਾਵਣ ਖਾਨਾ, ਕਲਗੀਧਰ ਦੇ ਵੀਰ ਖਾਲਸੇ ਭੇਟ ਚੜਾਵਣ ਜਾਨਾ।